ਨਵੇਂ ਸ਼ੋਅ ਦੀ ਪ੍ਰਮੋਸ਼ਨ ਬਹਾਨੇ ਆਏ ਕਪਿਲ ਸ਼ਰਮਾ ਆਪਣੇ ਸ਼ਹਿਰ 'ਚ ਹੋਣ ਦਾ ਪੂਰਾ ਲੁਤਫ ਮਾਣ ਰਹੇ ਨੇ। ਵਾਹਗਾ ਬਾਰਡਰ ਤੋਂ ਬਾਅਦ ਕਪਿਲ ਨੂੰ ਸ਼ਹਿਰ 'ਚ ਥਾਂ-ਥਾਂ ਤੇ ਵੇਖਿਆ ਗਿਆ।
ਪਿਛਲੀ ਵਾਰ ਵੀ ਜਦੋਂ ਸ਼ੋਅ ਸ਼ੁਰੂ ਕੀਤਾ ਸੀਗਾ ਤੇ ਉਦੋਂ ਵੀ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ ਕੀਤਾ ਸੀਗਾ, ਕਿਉਂਕਿ ਸਾਡੇ ਸ਼ਹਿਰ ਤੇ ਮੈਨੂੰ ਇੱਦਾਂ ਲੱਗਦਾ ਕਿ ਇਹ ਲੋਕਾਂ ਦਾ ਵੀ ਮੰਨਣਾ, ਪੂਰੀ ਦੁਨੀਆ ਦਾ ਮੰਨਣਾ, ਇਹ ਗੁਰੂਆਂ ਦੀ ਧਰਤੀ ਹੈ। ਤੇ ਜਦੋਂ ਇੱਥੇ ਆ ਕੇ ਅਸੀਂ ਇਸ ਸ਼ਹਿਰ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕਰਦੇ ਹਾਂ ਤੇ ਸਭ ਵਧੀਆ ਹੀ ਹੁੰਦਾ। ਔਰ ਆਪਣੇ ਸ਼ਹਿਰ 'ਚ ਆ ਕੇ ਅੱਛਾ ਵੀ ਲੱਗਦਾ ਵਾ, ਕਿਉਂਕਿ ਆਪਣੇ ਸਾਰੇ ਯਾਰੇ ਦੋਸਤਾਂ ਨੂੰ ਮਿਲਣ ਦਾ ਮੌਕਾ ਮਿਲਦਾ। ਔਰ ਹੁਣ ਮੈਂ ਆਪਣੇ ਸਕੂਲ ਵੀ ਜਾ ਰਿਹਾ ਵਾਂ ਜਿੱਥੇ ਮੈਂ ਪੜ੍ਹਿਆ ਵਾਂ, ਤੇ ਮੇਰੇ ਨਾਲ ਮੇਰਾ ਦੋਸਤ ਹੈ ਚੰਦਨ, ਅਸੀਂ ਦੋਨੇ ਉਸੇ ਸਕੂਲ ਤੋਂ ਪੜ੍ਹੇ ਹਾਂ। ਸੋ ਸਾਡੇ ਪ੍ਰਿੰਸੀਪਲ ਸਾਹਿਬ ਵੇਟ ਕਰ ਰਹੇ ਨੇ ਕਾਫੀ ਦਿਨਾਂ ਤੋਂ। ਸੋ ਆਏ ਹਾਂ ਤੇ ਇਹੀ ਹੁੰਦਾ ਕਿ ਚਲੋ ਯਾਰ, ਆਪਣੇ ਚਾਰ ਪੁਰਾਣੇ ਯਾਰਾਂ ਦੋਸਤਾਂ ਨੂੰ ਮਿਲ ਕੇ ਜਾਵਾਂਗੇ। ਸੋ ਅੱਛਾ ਲੱਗਦਾ ਵਾ ਔਰ ਉਮੀਦ ਹੈ ਕਿ ਇਹ ਸ਼ੋਅ ਵੀ ਲੋਕੀ ਓਨਾ ਹੀ ਪਸੰਦ ਕਰਨਗੇ ਜਿੱਦਾਂ ਪਹਿਲਾਂ ਪਿਆਰ ਮਿਲਿਆ ਸ਼ੋਅ ਨੂੰ।
ਸੋ ਜਿਵੇਂ ਕਿ ਕਪਿਲ ਨੇ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਉਹ ਆਪਣੇ ਸਕੂਲ ਗਏ, ਉੱਥੇ ਜਾ ਕੇ ਫਿਰ ਤੋਂ ਯਾਦ ਕੀਤੇ ਪੁਰਾਣੇ ਦਿਨ। ਉਸ ਤੋਂ ਬਾਅਦ ਬੱਚਿਆਂ ਵਾਂਗ ਹੀ ਕਪਿਲ ਨੇ ਕੱਢੀ ਇੱਕ ਰੈਲੀ ਰੰਗੀਨ ਗੱਡੀ ਤੇ। ਕਪਿਲ ਨਾਲ ਉਹਨਾਂ ਦੀ ਪੂਰੀ ਟੀਮ ਵੀ ਨਜ਼ਰ ਆਈ। ਇਸ ਮੌਕੇ ਕਪਿਲ ਨੇ ਵੀ ਦੱਸਿਆ ਕਿ ਉਹਨਾਂ ਦਾ ਨਵਾਂ ਸ਼ੋਅ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ।
ਗੱਲਾਂ ਬਾਤਾਂ ਉਹੀ ਨੇ, ਸਾਡੀ ਸੁਸਾਇਟੀ 'ਚੋਂ ਜੋ ਨਿਕਲਦਾ, ਜੋ ਅਸੀਂ ਆਬਜ਼ਰਵ ਕਰਦੇ ਹਾਂ, ਉਹੀ ਹਿਊਮਰ ਹੁੰਦਾ। ਸੋ ਆਰਟਿਸਟ ਸਾਡੇ ਉਹੀ ਨੇ, ਸੇਮ ਟੀਮ ਆ। ਸੋ ਇਸ ਗੱਲ ਦੀ ਖੁਸ਼ੀ ਹੈ ਕਿ ਸਾਰੇ ਕਲਾਕਾਰ ਜਿਹੜੇ ਨੇ ਬਹੁਤ ਅੱਛੀ ਟਾਈਮਿੰਗ ਵਾਲੇ ਬੰਦੇ ਨੇ। ਸੋ ਅਸੀਂ ਬੈਠਾਂਗੇ ਔਰ ਨਵੇਂ ਨਵੇਂ ਕੈਰੈਕਟਰਸ ਜੋ ਹੈ ਉਹ ਕਰਾਂਗੇ।
It's a Bollywood based program or
ਨਹੀਂ ਸਰ, ਬਾਲੀਵੁੱਡ ਵੀ ਹੋਏਗਾ ਹਿੱਸਾ ਇਹਦਾ ਆਬਵੀਅਸਲੀ, ਕਿਉਂਕਿ ਹੁਣ ਤੁਹਾਨੂੰ ਪਤਾ ਬਾਲੀਵੁੱਡ ਦੇ ਵਿੱਚ ਪ੍ਰਮੋਸ਼ਨ ਬੜੀ ਜ਼ਰੂਰੀ ਹੋ ਗਈ ਹੈ ਉਹਨਾਂ ਲਈ ਵੀ। ਫਿਲਮ ਬਣਾਉਣੀ ਸੌਖੀ ਹੈ, ਫਿਲਮ ਵੇਚਣੀ ਬੜੀ ਔਖੀ ਹੈ। ਸੋ ਉਹ ਵੀ ਹਿੱਸਾ ਹੋਏਗਾ ਬਾਲੀਵੁੱਡ ਵੀ ਸਾਡਾ, ਪਰ ਮਜ਼ਾ ਵੀ ਆਉਂਦਾ ਸਰ, ਲੋਕਾਂ ਨੂੰ ਪੈਕੇਜਿੰਗ ਦੇਖਣ ਨੂੰ ਮਿਲਦੀ ਹੈ ਪੂਰੀ।
ਸਾਨੂੰ ਵੀ ਪਤਾ ਲੱਗਿਆ ਕਿ ਕਪਿਲ ਦਾ ਨਵਾਂ ਸ਼ੋਅ ਘਰ 'ਚ ਨਹੀਂ ਬਲਕਿ ਸੜਕ ਤੇ ਫਿਲਮਾਇਆ ਜਾਏਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਕਿ ਪੀਐਮ ਮੋਦੀ ਨੂੰ ਉਹ ਆਪਣੇ ਸ਼ੋਅ ਤੇ ਕਿਉਂ ਬੁਲਾਉਣਾ ਚਾਹੁੰਦੇ ਨੇ।
ਦਿੱਲੀ ਅਗਰ ਜਾਵਾਂਗਾ ਤੇ ਪਿੱਛੇ ਜਿਹੇ ਮੇਰੀ ਇੱਕ ਵਾਰੀ ਮੋਦੀ ਸਾਹਿਬ ਨਾਲ ਮੁਲਾਕਾਤ ਵੀ ਹੋਈ ਸੀਗੀ, ਪਰ ਉਹ ਬੜੀ ਛੋਟੀ ਜਿਹੀ ਮੁਲਾਕਾਤ ਸੀਗੀ, ਬਹੁਤ ਭੀੜ ਸੀਗੀ ਆਲੇ ਦੁਆਲੇ, ਉਦੋਂ ਗੱਲ ਨਹੀਂ ਹੋ ਪਾਈ। ਮੈਂ ਹੁਣ ਜਦੋਂ ਕਿਤੇ ਦੁਬਾਰਾ ਮਿਲਿਆ ਤਾਂ ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ। ਉਹਦੇ ਪਿੱਛੇ ਮੇਰਾ ਕਾਰਨ ਇਹੀ ਹੈ, ਕੋਈ ਐਸਾ ਨਹੀਂ ਕਿ ਕੋਈ ਮੈਂ ਕਿਸੇ ਪੋਲੀਟੀਕਲ ਪਾਰਟੀ ਨੂੰ ਸੱਦਣਾ ਜਾਂ ਇੱਦਾਂ। ਮੈਨੂੰ ਇਹ ਲੱਗਦਾ ਕਿ ਉਹ ਦੇਸ਼, ਜਦੋਂ ਕੋਈ ਪ੍ਰਧਾਨ ਮੰਤਰੀ ਬਣ ਗਿਆ, ਉਹ ਫਿਰ ਦੇਸ਼ ਦਾ ਹੋ ਗਿਆ। ਸੋ ਉਹਨਾਂ ਦੀ ਸਟੋਰੀ ਬੜੀ ਇੰਸਪਾਇਰਿੰਗ ਹੈਗੀ ਹੈ। ਇੱਕ ਛੋਟੇ ਘਰ ਚੋਂ ਉੱਠ ਕੇ ਉਹਨਾਂ ਨੇ ਅੱਜ ਐਡੇ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ।
ਅੰਮ੍ਰਿਤਸਰ ਦੇ ਕਪਿਲ ਨੇ ਮਨੋਰੰਜਨ ਦੀ ਦੁਨੀਆ 'ਚ ਇੱਕ ਵੱਖਰੀ ਕਾਮਯਾਬੀ ਹਾਸਲ ਕੀਤੀ ਹੈ। ਕਪਿਲ ਨੂੰ ਆਪਣੇ ਸਫ਼ਰ ਤੇ ਮਾਣ ਹੈ ਤੇ ਖੁਸ਼ੀ ਹੈ।
ਸਰ, ਖੁਸ਼ੀ ਹੁੰਦੀ ਹੈ ਜਦੋਂ ਲੋਕੀ ਕਹਿੰਦੇ ਆ ਕਿ ਅਸੀਂ, ਮੈਨੂੰ ਬੜੇ ਐਸੇ ਲੋਕ ਮਿਲਦੇ ਸਰ। ਮੈਨੂੰ ਇੱਕ ਕੈਨੇਡਾ ਤੋਂ ਇੱਕ ਕੁੜੀ ਸੀਗੀ, ਉਹਨੇ ਮੈਨੂੰ ਸੈਲਫੀ ਖਿੱਚ ਕੇ ਭੇਜੀ ਫੋਟੋ ਆਪਣੇ ਦਾਦੇ ਨਾਲ। ਉਹਦਾ ਦਾਦਾ ਹਸਪੀਟਲ ਸੀਗਾ ਤੇ ਆਈਪੈਡ ਦੇ ਉੱਪਰ ਉਹ ਪ੍ਰੋਗਰਾਮ ਦੇਖ ਰਹੇ ਸੀਗੇ। ਤੇ ਮੈਂ ਜਦੋਂ ਇਦਾਂ ਦੀ ਚੀਜ਼ਾਂ ਵੇਖਦਾ, ਮੈਨੂੰ ਲੱਗਦਾ ਯਾਰ ਪੈਸਾ ਪੂਸਾ ਲੋਕੀ ਕਮਾ ਲੈਂਦੇ ਨੇ, ਨਾਮ ਵੀ ਹੋ ਹੀ ਜਾਂਦਾ। ਤੁਸੀਂ ਖਲੋ ਕੇ ਚੌਂਕ 'ਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ, ਤੁਹਾਡੀ ਫੋਟੋ ਆ ਜੂਗੀ ਨਿਊਜ਼ 'ਤੇ। ਪਰ ਮੈਨੂੰ ਇਹ ਲੱਗਦਾ ਕਿ ਜਦੋਂ ਆਹ ਤੁਹਾਨੂੰ ਦੁਆਵਾਂ ਮਿਲਦੀਆਂ ਨੇ ਲੋਕਾਂ ਦੀਆਂ, ਤਾਂ ਉਹ ਉਦੋਂ ਇੱਕ ਸੰਤੁਸ਼ਟੀ ਮਿਲਦੀ ਹੈ, ਉਦੋਂ ਸੈਟੀਸਫੈਕਸ਼ਨ ਇੱਕ ਮਿਲਦੀ ਹੈ।
ਉਮੀਦ ਹੈ ਕਿ ਕਪਿਲ ਦਾ ਨਵਾਂ ਸ਼ੋਅ ਵੀ ਪਹਿਲਾਂ ਵਾਂਗ ਹੀ ਦਰਸ਼ਕਾਂ ਦਾ ਖੂਬ ਮਨੋਰੰਜਨ ਕਰੇਗਾ।